ਸਤਲੁਜ ਯਮੁਨਾ ਲਿੰਕ ਨਹਿਰ ਮਾਮਲਾ ਵਿਧਾਨ ਸਭਾ ਚੋਣਾਂ ਤੋਂ ਬਾਅਦ ਵੀ ਭਖਿਆ ਹੋਇਆ ਹੈ। ਇਸ ਵਾਰ ਗੁਆਂਢੀ ਸੂਬੇ ਹਰਿਆਣਾ ਦੀ ਸਿਆਸੀ ਪਾਰਟੀ ਇੰਡੀਅਨ ਨੈਸ਼ਨਲ ਲੋਕਦਲ ਨੇ ਇਸ ਮੁੱਦੇ ਨੂੰ ਭਖਾਉਣ 'ਚ ਕੋਈ ਕਸਰ ਨਹੀਂ ਛੱਡੀ ਹੈ। ਇਨੈਲੋ ਵੱਲੋਂ ਕੱਲ੍ਹ 23 ਫਰਵਰੀ ਨੂੰ ਪਟਿਆਲਾ ਦੇ ਪਿੰਡ ਕਪੂਰੀ 'ਚ ਨਹਿਰ ਦੀ ਖੁਦਾਈ ਦਾ ਕੰਮ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕਪੂਰੀ ਉਹੀ ਪਿੰਡ ਹੈ ਜਿੱਥੇ 1982 'ਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ SYL ਨਹਿਰ ਦਾ ਨੀਂਹ ਪੱਥਰ ਰੱਖਿਆ ਸੀ, ਜਿਸ ਤਹਿਤ ਪੰਜਾਬ ਦੀ ਸਤਲੁਜ ਨਦੀ ਦਾ ਪਾਣੀ ਹਰਿਆਣਾ ਨੂੰ ਦਿੱਤਾ ਜਾਣਾ ਸੀ। ਪਰ ਪਾਣੀ ਹਰਿਆਣਾ ਨੂੰ ਦਿੱਤਾ ਜਾਂਦਾ ਉਸ ਤੋਂ ਪਹਿਲਾਂ ਹੀ ਇਸ ਦਾ ਵੱਡੇ ਪੱਧਰ ਤੇ ਵਿਰੋਧ ਸ਼ੁਰੂ ਹੋ ਗਿਆ। ਮਾਮਲਾ ਅਦਾਲਤ 'ਚ ਵੀ ਪਹੁੰਚਿਆ। ਅਦਾਲਤ ਰਾਸ਼ਟਰਪਤੀ ਵੱਲੋਂ ਪੰਜਾਬ ਦੇ ਖਿਲਾਫ ਫੈਸਲਾ ਆਉਣ ਤੋਂ ਬਾਅਦ ਲਗਾਤਾਰ ਹਰਿਆਣਾ ਨਹਿਰ ਦਾ ਅਧੂਰਾ ਕੰਮ ਪੂਰੇ ਕੀਤੇ ਜਾਣ ਦੀ ਮੰਗ ਕਰ ਰਿਹਾ ਹੈ। ਇਸ ਲਈ ਇਨੈਲੋ ਨੇ ਕੱਲ੍ਹ ਕਪੂਰੀ ਪਿੰਡ 'ਚ ਨਹਿਰ ਦੀ ਖੁਦਾਈ ਦਾ ਐਲਾਨ ਕੀਤਾ ਹੈ। ਇਸ ਨੂੰ ਦੇਖਦਿਆਂ ਕਪੂਰੀ ਪਿੰਡ ਅਤੇ ਪੰਜਾਬ ਹਰਿਆਣਾ ਦੀ ਸਰਹੱਦ ਤੇ ਪੈਂਦੇ ਸ਼ੰਭੂ ਬੈਰੀਅਰ ਤੇ ਸੁਰੱਖਿਆ ਵਧਾ ਦਿੱਤੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਨਾ ਹੋਵੇ। ਪੰਜਾਬ ਦੀਆਂ ਕੁਝ ਜਥੇਬੰਦੀਆਂ ਵੀ ਕਪੂਰੀ ਪਿੰਡ ਪਹੁੰਚ ਰਹੀਆਂ ਨੇ। ਨਾਲ ਹੀ ਕਪੂਰੀ 'ਚ ਮੋਰਚਾ ਲਾਉਣ ਦਾ ਐਲਾਨ ਕੀਤਾ ਹੈ ਲੋਕ ਇਨਸਾਫ ਪਾਰਟੀ ਦੇ ਬੈਂਸ ਭਰਾਵਾਂ ਨੇ ਵੀ। ਪਾਰਟੀ ਮੁਖੀ ਸਿਮਰਜੀਤ ਸਿੰਘ ਬੈਂਸ ਨੇ ਕਾਂਗਰਸ, ਅਕਾਲੀ ਦਲ ਤੇ ਇਨੈਲੋ ਦੀ ਮਿਲੀ ਭੁਗਤ ਦਾ ਇਲਜ਼ਾਮ ਲਾਇਆ ਹੈ ਤੇ ਕੱਲ੍ਹ ਆਪਣੇ ਸਮਰਥਕਾਂ ਨਾਲ ਕਪੂਰੀ ਪਹੁੰਚਣ ਦਾ ਐਲਾਨ ਕੀਤਾ ਹੈ।
ਸੰਵਿਧਾਨਕ ਰਾਈਟ ਹੈ ਐਂਡ ਡਿਊਟੀ ਅਸੀਂ ਉਹ ਵਜਾਉਣ ਕੱਲ੍ਹ ਨੂੰ ਉੱਥੇ ਜਾਵਾਂਗੇ ਐਂਡ ਮੈਸੇਜ ਦੇ ਕੇ ਆਵਾਂਗੇ ਚੌਟਾਲਿਆਂ ਨੂੰ ਵੀ ਤੁਸੀਂ ਕਾਂਗਰਸ ਤੇ ਬਾਦਲਾਂ ਨਾਲ ਲੱਖ ਰਲ ਜੋ, ਪੰਜਾਬ ਦੇ ਲੋਕ ਤੁਹਾਡੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ।
ਦੂਜੇ ਪਾਸੇ ਕਪੂਰੀ ਪਿੰਡ 'ਚ 500 ਤੋਂ ਵੱਧ ਪੰਜਾਬ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਨੇ। ਲੋੜ ਮੁਤਾਬਕ ਪੈਰਾਮਿਲਟਰੀ ਫੋਰਸ ਵੀ ਬੁਲਾਈ ਜਾ ਸਕਦੀ ਹੈ।
ਸਫੀਸ਼ੀਐਂਟ ਫੋਰਸ ਨਾਲ ਹਰ ਇੱਕ ਪੁਆਇੰਟ ਤੇ ਦਿੱਤੀ ਗਈ ਹੈ। ਨਾਲ ਸਾਜੋ ਸਮਾਨ ਜੋ ਲਾਅ ਐਂਡ ਆਰਡਰ ਮੇਨਟੇਨੈਂਸ ਵਾਸਤੇ ਚਾਹੀਦਾ ਹੁੰਦਾ, ਬੈਰੀਕੇਡਿੰਗ ਹੈ ਜਾਂ ਟੀਅਰ ਗੈਸ ਹੈ ਜਾਂ ਹੋਰ ਜੋ ਵੀ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ ਨੇ ਲਾਅ ਐਂਡ ਆਰਡਰ the maintenance ਵਾਸਤੇ, ਉਹ ਨਾਲ ਸਾਰੀਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ।
ਕੱਲ ਨੂੰ ਪੈਰਾਮਿਲਟਰੀ ਫੋਰਸ ਵੀ ਆ ਸਕਦੀ ਹੈ ਜਾਂ ਤੁਸੀਂ ਹੋਵੋਗੇ ਇਸ ਏਰੀਏ ਦੇ ਅੰਦਰ?
ਫਿਲਹਾਲ ਜੋ ਸਾਡੇ ਕੋਲ ਫੋਰਸ ਅਸੀਂ ਡਿਪਲੋਏ ਕੀਤੀ ਹੈ, ਉਹ ਇੰਨੀ ਹੀ ਹੈ। ਅਗਰ ਕੋਈ ਪੈਰਾਮਿਲਟਰੀ ਹੋਰ ਇਸ ਤੋਂ ਇਲਾਵਾ ਕੋਈ ਆਏਗੀ ਤਾਂ ਉਹ ਵੀ ਜਿੱਥੇ ਬਣਦੀ ਹੈ ਉੱਥੇ ਡਿਪਲੋਏ ਕਰ ਦਿੱਤੀ ਜਾਏਗੀ।
ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਮੁੜ ਕਿਹਾ ਕਿ ਪੰਜਾਬ ਹਰਿਆਣਾ ਨੂੰ ਬਣਦਾ ਹੱਕ ਦੇਵੇ।
इस विषय पर बड़ी राजनीति हो रही है और मेरा कहना यही है कि उस पर राजनीति नहीं होनी चाहिए। वास्तव में ये एक समस्या ऐसी है जो पिछले कई वर्षों से अटकी हुई है, जिसका एक समाधान निकालने के लिए कोर्ट का एक रास्ता, और मैं समझता हूँ सुप्रीम कोर्ट ने ठीक रास्ते पर निर्णय सुनाया है जो हरियाणा के इंटरेस्ट में, हक में है।
ਇਸ ਪੂਰੇ ਵਿਵਾਦ 'ਚ ਸੁਪਰੀਮ ਕੋਰਟ ਨੇ ਅੱਜ ਪੰਜਾਬ ਨੂੰ ਫੇਰ ਝਟਕਾ ਦਿੱਤਾ ਹੈ। ਸੁਪਰੀਮ ਕੋਰਟ ਨੇ SYL ਮਸਲੇ ਤੇ ਅੱਜ ਸੁਣਵਾਈ ਕਰਦਿਆਂ ਕਿਹਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਬਣਨੀ ਚਾਹੀਦੀ ਹੈ। ਕੋਰਟ ਨੇ ਪੰਜਾਬ ਸਰਕਾਰ ਨੂੰ ਆਪਣਾ ਪੱਖ ਰੱਖਣ ਦਾ ਵੀ ਆਖਰੀ ਮੌਕਾ ਦਿੱਤਾ ਹੈ ਅਤੇ ਸਰਕਾਰ ਨੂੰ ਸਮਝੌਤੇ ਦੀ ਪਾਲਣਾ ਕਰਨ ਦੀ ਨਸੀਹਤ ਦਿੱਤੀ ਹੈ। ਮਾਮਲੇ ਦੀ ਅਗਲੀ ਸੁਣਵਾਈ 2 ਮਾਰਚ ਨੂੰ ਹੈ।